ਡੋਪ ਮਾਮਲੇ ਵਿੱਚ ਫਸੇ ਪਹਿਲਵਾਨ ਨਰਸਿੰਘ ਯਾਦਵ ਨੇ ਸੋਨੀਪਤ ਜ਼ਿਲ੍ਹੇ ਦੇ ਰਾਈ ਪੁਲਿਸ ਸਟੇਸ਼ਨ ਵਿੱਚ ਮਾਮਲੇ ਦੀ ਜਾਂਚ ਨੂੰ ਲੈ ਕੇ ਲਿਖਤ ਸ਼ਿਕਾਇਤ ਦਿੱਤੀ ਹੈ। ਨਰਸਿੰਘ ਦਾ ਕਹਿਣਾ ਹੈ ਕਿ ਜਲਦ ਹੀ ਮਾਮਲੇ ਦਾ ਖੁਲਾਸਾ ਹੋ ਕੇ ਲੋਕਾਂ ਦੇ ਸਾਹਮਣੇ ਆਵੇਗਾ। ਉਹਨਾਂ ਸਾਇੰਸ ਸੈਂਟਰ ਤੇ ਵੀ ਇਲਜ਼ਾਮ ਲਗਾਇਆ ਕਿ ਸਾਇੰਸ ਸੈਂਟਰ ਵਿੱਚ ਸੀਸੀਟੀਵੀ ਕੈਮਰੇ ਹੋਣ ਦੇ ਬਾਵਜੂਦ ਵੀ ਉਹਨਾਂ ਨੂੰ ਸੀਸੀਟੀਵੀ ਫੁਟੇਜ ਨਹੀਂ ਦਿਖਾਈ ਜਾ ਰਹੀ। ਨਰਸਿੰਘ ਨੇ ਇਸ ਸਾਰੇ ਮਾਮਲੇ ਨੂੰ ਰੀਓ ਓਲੰਪਿਕ ਵਿੱਚ ਜਾਣ ਤੋਂ ਰੋਕਣ ਲਈ ਉਹਨਾਂ ਖਿਲਾਫ ਇੱਕ ਸਾਜ਼ਿਸ਼ ਕਰਾਰ ਦਿੱਤਾ। ਇਸ ਸਾਰੇ ਮਾਮਲੇ ਵਿੱਚ ਇੱਕ ਮੁੰਡੇ ਦਾ ਨਾਮ ਵੀ ਸਾਹਮਣੇ ਆ ਰਿਹਾ ਹੈ, ਜਿਸ ਨੇ ਖਾਣੇ ਵਿੱਚ ਕੁਝ ਮਿਲਾ ਕੇ ਕਥਿਤ ਤੌਰ ਤੇ ਇਸ ਸਾਜ਼ਿਸ਼ ਨੂੰ ਅੰਜਾਮ ਦਿੱਤਾ। ਨਰਸਿੰਘ ਮੁਤਾਬਕ ਇਸ ਸਾਰੇ ਮਾਮਲੇ ਦੀ ਉੱਚ ਪੱਧਰੀ ਜਾਂਚ ਕੀਤੀ ਜਾਣੀ ਚਾਹੀਦੀ ਹੈ। ਦੇਸ਼ ਦੇ ਉੱਤਰੀ ਅਤੇ ਪੂਰਬੀ ਹਿੱਸਿਆਂ ਵਿੱਚ ਤੇਜ਼ ਬਰਸਾਤ ਨੇ ਲੋਕਾਂ ਦਾ ਜੀਵਨ ਪ੍ਰਭਾਵਿਤ ਕੀਤਾ। ਜੰਮੂ ਵਿੱਚ ਹੋਈ ਤੇਜ਼ ਬਰਸਾਤ ਨਾਲ ਕਈ ਨਦੀ ਦੇ ਨਾਲੇ ਆਪਣੇ ਤੈਅ ਪੱਧਰ ਤੋਂ ਉੱਪਰ ਵਹਿ ਰਹੇ ਨੇ। ਸ਼ਹਿਰ ਵਿੱਚ ਕਈ ਘਰਾਂ ਤੇ ਸੜਕਾਂ ਵਿੱਚ ਕਰੀਬ ਪੰਜ ਫੁੱਟ ਤੱਕ ਪਾਣੀ ਭਰ ਆਇਆ ਹੈ। ਤੇਜ਼ ਬਰਸਾਤ ਕਾਰਨ ਲੋਕਾਂ ਦਾ ਬਾਹਰ ਨਿਕਲਣਾ ਵੀ ਮੁਸ਼ਕਲ ਹੋ ਗਿਆ। ਜੰਮੂ ਵਿੱਚ ਬਰਸਾਤ ਦੇ ਚਲਦੇ ਏਅਰਪੋਰਟ ਤੇ ਵੀ ਪਾਣੀ ਭਰ ਗਿਆ। ਏਅਰਪੋਰਟ ਵਿੱਚ ਪਾਣੀ ਭਰਨ ਨਾਲ ਯਾਤਰੀਆਂ ਨੂੰ ਖਾਸੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ। ਕਾਰਗਿਲ ਵਿਜੇ ਦਿਵਸ ਤੇ ਸਰਹੱਦ ਲੰਘਣ ਦੀ ਕੋਸ਼ਿਸ਼ ਵਿੱਚ ਜੰਮੂ ਕਸ਼ਮੀਰ ਦੇ ਕੁਪਵਾੜਾ ਵਿੱਚ ਜ਼ਿੰਦਾ ਫੜੇ ਗਏ ਅੱਤਵਾਦੀ ਬਹਾਦਰ ਅਲੀ ਦੀ ਤਸਵੀਰ ਜਾਰੀ ਕੀਤੀ ਗਈ ਹੈ। ਮੰਗਲਵਾਰ ਨੂੰ ਜਵਾਨਾਂ ਨੇ ਚਾਰ ਅੱਤਵਾਦੀਆਂ ਨੂੰ ਮਾਰ ਗਿਰਾਇਆ ਸੀ ਅਤੇ ਇੱਕ ਅੱਤਵਾਦੀ ਨੂੰ ਜ਼ਿੰਦਾ ਫੜਨ ਵਿੱਚ ਕਾਮਯਾਬੀ ਹਾਸਲ ਕੀਤੀ ਸੀ। ਇਸ ਦੇ ਨਾਲ ਹੀ ਭਾਰਤ ਦੇ ਕੋਲ ਹੁਣ ਪਾਕਿਸਤਾਨ ਦੇ ਨਾਪਾਕ ਕਰਤੂਤਾਂ ਦਾ ਜ਼ਿੰਦਾ ਸਬੂਤ ਮਿਲ ਗਿਆ। ਸੂਤਰਾਂ ਮੁਤਾਬਕ ਫੜਿਆ ਗਿਆ ਅੱਤਵਾਦੀ ਲਾਹੌਰ ਦਾ ਰਹਿਣ ਵਾਲਾ ਹੈ। ਫੌਜ ਉਸ ਦੀ ਸ਼ਿਨਾਖਤ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਇਸ ਦੇ ਨਾਲ ਹੀ ਪੰਜ ਅੱਤਵਾਦੀਆਂ ਬਾਰੇ ਇਹ ਵੀ ਪਤਾ ਚੱਲਿਆ ਹੈ ਕਿ ਇਹ ਲਸ਼ਕਰ ਤੈਯਬਾ ਦੇ ਮੈਂਬਰ ਸਨ। ਦਿੱਲੀ ਵਿੱਚ ਮੋਬਾਈਲ ਐਪ ਆਧਾਰਿਤ ਟੈਕਸੀ ਸਰਵਿਸ ਨੂੰ ਬੰਦ ਕਰਨ ਦੀ ਮੰਗ ਦੇ ਚਲਦੇ ਆਟੋ ਟੈਕਸੀ ਵਾਲਿਆਂ ਦੀ ਹੜਤਾਲ ਦੂਜੇ ਦਿਨ ਵੀ ਜਾਰੀ ਰਹੀ, ਜਿਸ ਦੇ ਚਲਦੇ ਆਮ ਲੋਕਾਂ ਨੂੰ ਖਾਸੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ। ਇਹਨਾਂ ਦਾ ਇਲਜ਼ਾਮ ਹੈ ਕਿ ਐਪ ਆਧਾਰਿਤ ਇਹਨਾਂ ਸੇਵਾਵਾਂ ਕਾਰਨ ਇਹਨਾਂ ਦਾ ਵਪਾਰ ਕਾਫੀ ਪ੍ਰਭਾਵਿਤ ਹੋ ਰਿਹਾ ਹੈ। ਇਹਨਾਂ ਹੜਤਾਲੀ ਡਰਾਈਵਰਾਂ ਨੇ ਦਿੱਲੀ ਦੀ ਕੇਜਰੀਵਾਲ ਸਰਕਾਰ ਖਿਲਾਫ ਪ੍ਰਦਰਸ਼ਨ ਵੀ ਕੀਤਾ। ਸੱਤਵੇਂ ਪੇ ਕਮਿਸ਼ਨ ਦੀਆਂ ਸਿਫਾਰਿਸ਼ਾਂ ਦੇ ਲਾਗੂ ਹੋਣ ਤੋਂ ਬਾਅਦ ਅਗਸਤ ਤੋਂ ਕੇਂਦਰ ਸਰਕਾਰ ਦੇ ਕਰਮਚਾਰੀਆਂ ਨੂੰ ਵਧਿਆ ਹੋਇਆ ਵੇਤਨ ਮਿਲਣ ਲੱਗੇਗਾ। ਪਰ ਇਸ ਦੇ ਬਦਲੇ ਸਰਕਾਰ ਕਰਮਚਾਰੀ ਤੋਂ ਚੰਗਾ ਕੰਮ ਨਹੀਂ ਬਲਕਿ ਬਹੁਤ ਚੰਗਾ ਕੰਮ ਚਾਹੁੰਦੀ ਹੈ। ਮੋਦੀ ਸਰਕਾਰ ਨੇ ਅਪਰੇਜ਼ਲ ਦੀ ਨਵੀਂ ਨੀਤੀ ਬਣਾਈ ਹੈ, ਜਿਸ ਨੂੰ ਮੋਡੀਫਾਈਡ ਅਸ਼ੋਰਡ ਕਰੀਅਰ ਪ੍ਰੋਗਰੈਸ਼ਨ ਦਾ ਨਾਂ ਦਿੱਤਾ ਗਿਆ ਹੈ। ਇਸੇ ਦੇ ਆਧਾਰ ਤੇ ਪ੍ਰਮੋਸ਼ਨ ਅਤੇ ਸਾਲਾਨਾ ਇਨਕਰੀਮੈਂਟ ਦਿੱਤਾ ਜਾਵੇਗਾ। ਸੱਤਵੇਂ ਪੇ ਕਮਿਸ਼ਨ ਨੇ ਤਨਖਾਹ ਵਧਾਉਣ ਦੇ ਨਾਲ-ਨਾਲ ਇਸ ਦੀ ਵੀ ਸਿਫਾਰਿਸ਼ ਕੀਤੀ ਸੀ। ਅਜਿਹੀ ਨੀਤੀ ਤੇ ਫਿਲਹਾਲ ਨਿੱਜੀ ਕੰਪਨੀਆਂ ਕੰਮ ਕਰਦੀਆਂ ਨੇ, ਪਰ ਸਰਕਾਰ ਵੀ ਹੁਣ ਇਸ ਰਾਹ ਤੇ ਚੱਲ ਪਈ ਹੈ। ਰੇਲਵੇ ਵਿੱਚ ਜਲਦ ਹੀ ਵੱਡਾ ਬਦਲਾਅ ਵੇਖਣ ਨੂੰ ਮਿਲੇਗਾ। ਹੁਣ ਰੇਲਵੇ ਦੇ ਕਰਮਚਾਰੀ ਵੀ ਫੈਸ਼ਨ ਡਿਜ਼ਾਈਨਰ ਦੀ ਡਿਜ਼ਾਈਨ ਕੀਤੀ ਹੋਈ ਡਰੈਸ ਪਾਉਣਗੇ। ਇਸ ਬਦਲਾਅ ਲਈ ਰੇਲਵੇ ਨੇ ਸ਼ੁਰੂਆਤ ਵੀ ਕਰ ਦਿੱਤੀ ਹੈ। ਮਸ਼ਹੂਰ ਫੈਸ਼ਨ ਡਿਜ਼ਾਈਨਰ ਰਿਤੂ ਬੇਰੀ ਨੂੰ ਰੇਲਵੇ ਨੇ ਇਸ ਕੰਮ ਦਾ ਜ਼ਿੰਮਾ ਸੌਂਪਿਆ। ਇਸ ਲਈ ਉਹਨਾਂ ਨੇ ਰੇਲ ਮੰਤਰਾਲਾ ਨੂੰ ਚਾਰ ਥੀਮ ਦਾ ਵਿਕਲਪ ਦਿੱਤਾ ਹੈ। ਇਹਨਾਂ ਦੇ ਨਾਂ ਨੇ Ethos of India, the golden period, The Vibrant Soul of India ਅਤੇ ਦ ਲੈਗੇਸੀ ਆਫ ਨਵਾਬਸ। ਰੇਲ ਮੰਤਰਾਲੇ ਦੇ ਥੀਮ ਪਸੰਦ ਕਰਨ ਤੋਂ ਬਾਅਦ ਰਿਤੂ ਬੇਰੀ ਉਸ ਹਿਸਾਬ ਨਾਲ ਰੇਲ ਕਰਮਚਾਰੀਆਂ ਲਈ ਉਸ ਥੀਮ ਤੇ ਆਧਾਰਿਤ ਕੱਪੜੇ ਡਿਜ਼ਾਈਨ ਕਰੇਗੀ। ਇਹ ਡਰੈਸ ਰਿਤੂ ਬੇਰੀ ਮੁਫਤ ਵਿੱਚ ਡਿਜ਼ਾਈਨ ਕਰੇਗੀ, ਪਰ ਰੇਲਵੇ ਇਸ ਨੂੰ ਬਾਹਰ ਤੋਂ ਸਟਿਚ ਕਰਵਾਏਗੀ। ਬੀਜੇਪੀ ਤੋਂ ਕੱਢੇ ਗਏ ਅਤੇ ਗ੍ਰਿਫਤਾਰੀ ਦੇ ਡਰ ਤੋਂ ਫਰਾਰ ਚੱਲ ਰਹੇ ਦਇਆ ਸ਼ੰਕਰ ਸਿੰਘ ਝਾਰਖੰਡ ਵਿੱਚ ਨੇ। ਦਇਆ ਸ਼ੰਕਰ ਸਿੰਘ ਦੀ ਇੱਕ ਤਸਵੀਰ ਸਾਹਮਣੇ ਆਈ ਹੈ, ਜਿਸ ਵਿੱਚ ਉਹ ਦੇਵਘਰ ਵਿੱਚ ਬਾਬਾ ਵੈਦਨਾਥ ਦੇ ਦਰਸ਼ਨ ਕਰਨ ਪਹੁੰਚੇ ਨੇ। ਦਇਆ ਸ਼ੰਕਰ ਸਿੰਘ ਨੇ ਮੰਦਿਰ ਵਿੱਚ ਦਰਸ਼ਨ ਕੀਤੇ ਅਤੇ ਪੂਜਾ ਵੀ ਕੀਤੀ। ਦਇਆ ਸ਼ੰਕਰ ਨੇ ਬੀਐਸਪੀ ਸੁਪਰੀਮੋ ਮਾਇਆਵਤੀ ਖਿਲਾਫ ਇਤਰਾਜ਼ਯੋਗ ਸ਼ਬਦਾਂ ਦਾ ਇਸਤੇਮਾਲ ਕੀਤਾ ਸੀ, ਜਿਸ ਨੂੰ ਲੈ ਕੇ ਉਹਨਾਂ ਨੂੰ ਬੀਜੇਪੀ ਨੇ ਬਾਹਰ ਦਾ ਰਸਤਾ ਵਿਖਾਇਆ। ਯੂਪੀ ਪੁਲਿਸ ਦਇਆ ਸ਼ੰਕਰ ਸਿੰਘ ਦੀ ਤਲਾਸ਼ ਕਰ ਰਹੀ ਹੈ। ਲਖਨਊ ਦੀ ਸੀਜੀਐਮ ਕੋਰਟ ਨੇ ਦਇਆ ਸ਼ੰਕਰ ਸਿੰਘ ਖਿਲਾਫ ਗ੍ਰਿਫਤਾਰੀ ਵਾਰੰਟ ਵੀ ਜਾਰੀ ਕੀਤਾ ਹੈ। ਵਾਰੰਟ ਦੇ ਖਿਲਾਫ ਦਇਆ ਸ਼ੰਕਰ ਇਲਾਹਾਬਾਦ ਹਾਈ ਕੋਰਟ ਵੀ ਜਾ ਚੁੱਕੇ ਨੇ। ਬੀਜੇਪੀ ਸ਼ਾਸਤ ਸੂਬੇ ਝਾਰਖੰਡ ਤੋਂ ਦਇਆ ਸ਼ੰਕਰ ਦੀ ਤਸਵੀਰ ਸਾਹਮਣੇ ਆਉਣ ਤੋਂ ਬਾਅਦ ਮਾਇਆਵਤੀ ਨੇ ਇਸ ਨੂੰ ਲੈ ਕੇ ਬੀਜੇਪੀ ਤੇ ਹਮਲਾ ਬੋਲਿਆ। ਉਹਨਾਂ ਦਾ ਕਹਿਣਾ ਕਿ ਬੇਸ਼ੱਕ ਬੀਜੇਪੀ ਨੇ ਉਹਨਾਂ ਨੂੰ ਪਾਰਟੀ ਤੋਂ ਕੱਢ ਦਿੱਤਾ ਹੈ, ਪਰ ਬੀਜੇਪੀ ਦਇਆ ਸ਼ੰਕਰ ਨੂੰ ਮਦਦ ਕਰ ਰਹੀ ਹੈ ਤੇ ਇਸੇ ਦਾ ਨਤੀਜਾ ਹੈ ਕਿ ਦਇਆ ਸ਼ੰਕਰ ਸਿੰਘ ਬੀਜੇਪੀ ਸ਼ਾਸਤ ਸੂਬੇ ਦੇ ਵਿੱਚ ਲੁਕੇ ਹੋਏ ਨੇ। ਬੀਐਸਪੀ ਦੇ ਦੋ ਵਿਧਾਇਕ ਦਇਆ ਸ਼ੰਕਰ ਸਿੰਘ ਦੇ ਸਮਰਥਨ ਵਿੱਚ ਆ ਗਏ ਨੇ। ਵਿਧਾਇਕ ਹਰਵਿੰਦਰ ਕੁਮਾਰ ਅਤੇ ਬ੍ਰਜੇਸ਼ ਕੁਮਾਰ ਵਰਮਾ ਨੇ ਮਾਇਆਵਤੀ ਤੇ ਟਿਕਟਾਂ ਵੇਚਣ ਦਾ ਇਲਜ਼ਾਮ ਲਗਾਇਆ। ਉਹਨਾਂ ਮੁਤਾਬਕ ਆਪਣੇ ਹਲਕੇ ਤੋਂ ਦੁਬਾਰਾ ਚੋਣ ਲੜਨ ਲਈ ਮਾਇਆਵਤੀ ਨੇ ਇਹਨਾਂ ਤੋਂ ਪੰਜ ਪੰਜ ਕਰੋੜ ਰੁਪਏ ਦੀ ਮੰਗ ਕੀਤੀ ਹੈ। ਦਇਆ ਸ਼ੰਕਰ ਨੇ ਵੀ ਮਾਇਆਵਤੀ ਤੇ ਟਿਕਟਾਂ ਵੇਚਣ ਦੇ ਇਲਜ਼ਾਮ ਲਗਾਏ ਸਨ। ਹਾਲਾਂਕਿ ਉਹਨਾਂ ਨੇ ਇਲਜ਼ਾਮਾਂ ਦੌਰਾਨ ਇਤਰਾਜ਼ਯੋਗ ਸ਼ਬਦਾਂ ਦਾ ਇਸਤੇਮਾਲ ਕੀਤਾ, ਜਿਸ ਕਰਕੇ ਉਹਨਾਂ ਨੂੰ ਬੀਜੇਪੀ ਉਪ ਪ੍ਰਧਾਨ ਦੇ ਅਹੁਦੇ ਤੋਂ ਹਟਾ ਦਿੱਤਾ ਗਿਆ। ਯੂਪੀ ਦੇ ਗੋਰਖਪੁਰ ਦੇ ਰਿਹਾਇਸ਼ੀ ਇਲਾਕੇ ਵਿੱਚ ਵੜੇ ਤੇਂਦੂਏ ਨੇ ਇੱਕ ਬੱਚੇ ਸਮੇਤ ਅੱਠ ਲੋਕਾਂ ਨੂੰ ਜ਼ਖਮੀ ਕਰ ਦਿੱਤਾ। ਬਰਹਟਗੰਜ ਦੇ ਖਜੂਰੀ ਪਾਂਜੇ ਪਿੰਡ ਵਿੱਚ ਫਸੇ ਤੇਂਦੂਏ ਨੂੰ ਫੜਨ ਲਈ ਮਹਾਰਾਜਗੰਜ ਜ਼ਿਲ੍ਹੇ ਤੋਂ ਜੰਗਲਾਤ ਵਿਭਾਗ ਦੇ ਅਧਿਕਾਰੀਆਂ ਨੂੰ ਬੁਲਾਇਆ ਗਿਆ। ਤੇਂਦੂਏ ਨੇ ਇਸ ਕਦਰ ਦਹਿਸ਼ਤ ਫੈਲਾਈ ਕਿ ਲੋਕਾਂ ਨੂੰ ਆਪਣੀ ਜਾਨ ਬਚਾਉਣ ਦੇ ਲਈ ਛੱਤਾਂ ਤੇ ਚੜ੍ਹਨਾ ਪਿਆ। ਮੰਗਲਵਾਰ ਸਵੇਰ ਦੀ ਇਹ ਘਟਨਾ ਹੈ, ਪਰ ਹਾਲੇ ਵੀ ਜੰਗਲਾਤ ਵਿਭਾਗ ਦੀ ਟੀਮ ਤੇਂਦੂਏ ਦੀ ਭਾਲ ਵਿੱਚ ਜੁਟੀ ਹੋਈ ਹੈ। ਮਣੀਪੁਰ ਵਿੱਚ ਸੋਲਾਂ ਸਾਲਾਂ ਤੋਂ ਅੰਦੋਲਨ ਕਰ ਰਹੀ ਇਰੋਮ ਸ਼ਰਮੀਲਾ ਨੇ ਅਨਸ਼ਨ ਤੋੜਨ ਦਾ ਐਲਾਨ ਕਰ ਦਿੱਤਾ ਹੈ। ਨੌਂ ਅਗਸਤ ਨੂੰ ਇਰੋਮ ਦਾ ਅਨਸ਼ਨ ਟੁੱਟ ਜਾਵੇਗਾ। ਮਣੀਪੁਰ ਤੋਂ ਏ ਐਫ ਐਸ ਪੀ ਏ ਹਟਾਉਣ ਦੇ ਲਈ ਚੌਤਾਲੀ ਸਾਲਾਂ ਦੀ ਇਰੋਮ ਸ਼ਰਮੀਲਾ ਅਗਲੇ ਸਾਲ ਮਣੀਪੁਰ ਤੋਂ ਚੋਣ ਲੜੇਗੀ। ਆਜ਼ਾਦ ਉਮੀਦਵਾਰ ਵਜੋਂ ਇਰੋਮ ਨੇ ਸਿਆਸਤ ਵਿੱਚ ਆਉਣ ਦਾ ਫੈਸਲਾ ਕੀਤਾ ਹੈ।